ਨਮਸਕਾਰ ਦੋਸਤੋ, Pb news hub ਵਿੱਚ ਤੁਹਾਡਾ ਸਵਾਗਤ ਹੈ। ਅੱਜ ਸ਼ਹਿਰ ਦੇ ਮਾਨਯੋਗ ਵਸ਼ਿੰਦਿਆਂ ਵੱਲੋਂ ਬਣਾਇਆ ਗਿਆ ਇਲਾਕਾ ਬਚਾਓ ਸ਼ੰਘਰਸ਼ ਮੋਰਚਾ ਦੀ ਪੱਤਰਕਾਰਾਂ ਨਾਲ ਇੱਕ ਅਹਿਮ ਬੈਠਕ ਦੀ ਅਗਵਾਈ ਵਕੀਲ ਪਰਮਜੀਤ ਪੰਮਾ ਵੱਲੋਂ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਵੀਰਵਾਰ ਸਵੇਰੇ ਦਸ ਵਜੇ ਨਾਲ ਲੱਗਦੇ ਸਰਹੱਦੀ ਇਲਾਕਾ ਹੋ ਹੈ, ਜਿਸ ਵਿੱਚ ਗੱਡੀ ਦਾ ਦਾਖਲ ਟੈਕਸ ਲਿਆ ਜਾਂਦਾ ਹੈ, ਉਸ ਦੇ ਸੰਬੰਧ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ। ਉਹਨਾਂ ਕਿਹਾ ਕਿ ਇਹ ਬਿਲਕੁਲ ਜਾਇਜ਼ ਨਹੀਂ ਹੈ, ਕਿਉਂਕਿ ਉਹਨਾਂ ਦਾ ਇਲਾਕਾ ਬਿਲਕੁਲ ਨਾਲ ਲੱਗਦਾ ਹੈ ਤੇ ਅਕਸਰ ਇਲਾਕਾ ਵਾਸੀਆਂ ਦਾ ਆਣਾ ਜਾਣਾ ਲੱਗਾ ਰਹਿੰਦਾ ਹੈ ਤੇ ਪੰਜਾਬ ਦੀਆਂ ਗੱਡੀਆਂ ਹੋਣ ਕਾਰਨ ਉਹਨਾਂ ਤੋਂ ਅਕਸਰ ਪੈਸੇ ਵਸੂਲੇ ਜਾਂਦੇ ਨੇ। ਆਓ ਦੇਖੀਏ ਪੂਰੀ ਖਬਰ। Pb news hub ਤੋਂ ਕਮਲ ਕਈ ਦੀ ਰਿਪੋਰਟ।
क्या ਨਾਮ ਹੈ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ, ਕਿਹੜੀ ਜਗ੍ਹਾ ਹੈ, ਇੱਥੇ ਕੀ ਕੰਮ ਕਰਦੇ ਹੋ ਤੇ ਕਿਹਦੀ ਕਿਹਦੀ ਪਰਚੀ ਲੱਗਦੀ ਹੈ, ਸਾਰਾ ਦੱਸੋ।
ਮਹਿਤਪੁਰ ਟੂਲ ਟੈਕਸ ਲੱਗੇ ਬੈਰੀਅਲ ਤੇ ਜੀ, ਹਿਮਾਚਲ ਬੈਰੀਅਲ ਤੇ।
ਕਿਹੜੀ ਕਿਹੜੀ ਗੱਡੀ ਦੀ ਪਰਚੀ ਲੱਗਦੀ ਹੈ?
ਜਿਹੜੀ ਪੰਜ ਸੀਟਰ ਕਾਰ ਹੈ ਜੀ, ਉਹ ਸੱਤਰ ਦੀ ਹੈ, ਸੱਤ ਵਾਲੀ ਦੀ ਇੱਕ ਸੌ ਦਸ।
ਤੇ ਕਿਹੜੀ ਗੱਡੀ, ਨੰਬਰ ਕਿਹੜੇ ਹੈ? ਹਿਮਾਚਲ ਨੰਬਰ ਕੇ ਪੰਜਾਬ ਨੰਬਰ, ਚੰਡੀਗੜ੍ਹ ਨੰਬਰ, ਕਿੱਧਰੋਂ? ਪੰਜਾਬ
ਐਚ ਪੀ ਨੰਬਰ ਫ੍ਰੀ ਹੈ ਜੀ, ਬਾਕੀ ਸਭ ਦੀ ਐਂਟਰੀ ਫੀਸ ਹੈ।
ਬਲਕਿ ਚਾਹੇ ਪੰਜਾਬ ਦੀ ਤੇ ਚੰਡੀਗੜ੍ਹ, ਜਿਹੜੀ ਮਰਜ਼ੀ, ਕਿਸੇ ਸਟੇਟ ਦੀ ਹੋਵੇ।
ਜਿਹੜੇ ਮਰਜ਼ੀ ਨੰਬਰ ਹੋਵੇ। ਹਾਂ, ਕਿਸੇ ਸਟੇਟ ਦੇ ਐਚ ਪੀ ਨੰਬਰ ਛੋੜ ਕੇ ਆਰਮੀ, ਨੇਵੀ, ਏਅਰ ਫੋਰਸ, ਸਰਵਿਸਮੈਨ, ਉਸਕੋ ਫੀਸ।
ਫ੍ਰੀ ਗੱਡੀ ਬਾਕੀ ਸਾਰੇ ਪਰਚੀ ਹੈ।
ਹਾਂਜੀ।
ਵੱਧ ਪਹਿਲਾਂ ਕਿੰਨੀ, ਪਿਛਲੇ ਸਾਲ ਕਿੰਨੀ ਪਰਚੀ ਸੀ?
ਪਹਿਲਾਂ ਦਸ ਦਸ ਰੁਪਏ ਘਟਾ ਦੇ ਜੀ, ਪਹਿਲਾਂ ਪੰਜਾਹ ਸੀ, ਪਹਿਲਾਂ ਸੱਤਰ ਸੀ, ਪਹਿਲਾਂ ਸੱਠ ਸੀ, ਐਤਕੀਂ ਸੱਤਰ।
ਹੁਣ ਤੇ ਲੋਕੀ ਇੱਥੇ ਬਹਿ ਨਹੀਂ, ਪਰਚੀ ਨਜਾਇਜ਼ ਹੈ ਕੁਝ, ਕਿੱਦਾਂ ਤੁਹਾਨੂੰ ਕਿੱਦਾਂ ਸੇਵ ਕਰਨਾ ਪੈਂਦਾ, ਕਿੱਦਾਂ ਦੇਖਦੇ ਹੋ ਇਸ ਮੁੱਦੇ ਨੂੰ?
ਨਹੀਂ ਜੀ। ਹੈ ਜੀ। ਠੀਕ ਠਾਕ ਹੈ ਜੀ, ਲੋਕ ਪਰਚੀ ਕਟਾਈ ਜਾਂਦੇ ਜੀ। ਕੋਈ ਹੈ ਜਿਹੜਾ ਅੜਦਾ ਉੜਦਾ ਜੀ, ਨਹੀਂ ਆ ਪਰਚੀ ਕਟਾ ਲਾਂਗੇ।
ਜਦੋਂ ਤੁਸੀਂ ਹਿਮਾਚਲ ਦੀ ਗੱਡੀ ਪੰਜਾਬ 'ਚ ਜਾਂਦੀ ਹੈ, ਪੰਜਾਬ ਵਾਲੇ ਪਰਚੀ ਕੱਟਦੇ ਆ?
ਪੰਜਾਬ 'ਚ ਥਾਂ ਤਾਂ ਟੂਲ ਟੈਕਸ ਲੱਗੇ ਵੀ ਜੀ, ਇੱਥੇ ਟੂਲ ਟੈਕਸ ਹੈ ਨਹੀਂ ਹੈ ਜੀ, ਇੱਕੋ ਐਂਟਰੀ ਫੀਸ ਹੈ।
अंकित का।
ਅੰਕਿਤ, ਕਿਤਨਾ ਟੋਲ ਲੱਗ ਗਿਆ ਇੱਥੇ?
सत्तर।
ਜ਼ਿਆਦਾ ਹੈ?
बहुत ज़्यादा है।
ਹਿਮਾਚਲ ਐਂਟਰੀ ਜ਼ਿਆਦਾ ਲੱਗ ਰਹੀ ਹੈ, ਨਜਾਇਜ਼ ਹੈ? ਸਰ, ਕਿਆ ਨਾਮ ਹੈ ਜੀ?
ਸਰ, ਮੇਰਾ ਨਾਮ ਆਈਜੇ ਕੰਵਰ ਹੈ। ਮੈਂ ਰਿਟਾਇਰ ਹਾਂ last year, engineering and N P D head, general manager as a retire ਹੋਇਆ ਮੈਂ। ਅਨੰਦਪੁਰ ਸਾਹਿਬ ਅਸੀਂ ਰਹਿੰਦੇ ਆ ਜੀ। ਸਰ, ਤੁਹਾਡਾ?
ਸਰ, ਤੁਸੀਂ ਪ- ਪੰਜਾਬ ਤੋਂ ਹਿਮਾਚਲ ਐਂਟਰੀ ਕੀਤੀ ਹੈ ਤਾਂ ਤੁਹਾਨੂੰ ਉੱਥੇ ਰੋਕਿਆ ਗਿਆ ਹੈ, ਤੁਹਾਨੂੰ ਪੈਸੇ ਦੇਣੇ ਪਏ, ਕੀ ਕਾਰਨ ਸੀਗਾ ਸਰ? ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਸਰ, ਅੱਜ ਤੋਂ ਨਹੀਂ, ਇਹ ਤਾਂ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ। ਪਹਿਲਾਂ ਵੀਹ ਰੁਪਏ, ਫਿਰ ਤੀਹ ਰੁਪਏ, ਪੰਜਾਹ ਰੁਪਏ, ਸੱਤਰ ਰੁਪਏ ਹੁਣ ਇਹਨਾਂ ਨੇ ਕਰਤੇ ਆ। ਵੱਡੀ ਗੱਡੀ ਤੇ ਆਨੇ ਸੌ ਰੁਪਏ ਲੈਂਦੇ ਆ ਔਰ ਨਜਾਇਜ਼। ਅਸੀਂ ਕਦੀ ਵੀ ਕਿਸੇ ਵੀ ਪੰਜਾਬ ਦੇ ਬਾਰਡਰ ਤੋਂ ਅਸੀਂ ਹਿਮਾਚਲ 'ਚ ਕਰੋ- ਬ- ਬ- ਵੜਦੇ ਆ ਤਾਂ ਇਹ ਸਾਡੇ ਤੋਂ ਸੱਤਰ ਰੁਪਏ ਹੁਣ ਚਾਰਜ ਕਰਦੇ ਆ ਜਾਂ ਸੌ ਰੁਪਏ ਬੜੀ ਗੱਡੀ ਦੇ ਚਾਰਜ ਕਰਦੇ ਆ। ਵੇਅਰ ਐਸ ਜਦੋਂ ਸਾਡੀ ਗੱਡੀ ਹਿਮਾਚਲ ਦੀ ਜਾਂ ਕਿਸੇ ਵੀ ਸਟੇਟ ਦੀ ਸਾਡੇ ਪੰਜਾਬ ਚ ਆਉਂਦੇ, ਕੋਈ ਚਾਰਜ ਨਹੀਂ ਹੁੰਦਾ। ਇਹ ਬਿਲਕੁਲ ਇੱਕ ਅਨੈਤਿਕ ਗੱਲ ਆ ਔਰ ਇਹ ਮਤਲਬ ਅਸੀਂ ਇਹਨੂੰ ਡਿਨਾਈ ਕਰਦੇ ਆ, ਇਦਾਂ ਨਹੀਂ ਹੋਣਾ ਚਾਹੀਦਾ ਜੀ।
ਫੋਨ ਕਰ। ਹਾਂਜੀ ਸਰ, ਕਿਵੇਂ ਦੇਖਦੇ ਕਮੇਟੀ?
ਸਰ, ਕਮੇਟੀ ਬਿਲਕੁਲ ਬਿਲਕੁਲ ਜੈਨੂਇਨ ਹੈ। ਮੈਂ ਤਾਂ ਕਹਿੰਦਾ ਮੈਨੂੰ ਵੀ ਉਹਦਾ ਮੈਂਬਰ ਬਣਾਓ, ਅਸੀਂ ਰੋਕਾਂਗੇ ਜੀ ਇਹ ਕੰਮ। ਇਹ ਗਲਤ ਨਜਾਇਜ਼ ਕੰਮ ਹੈ ਔਰ ਕਮੇਟੀ ਨੂੰ ਅੱਗੇ ਵਧਣਾ ਚਾਹੀਦਾ। ਅਸੀਂ ਔਰ ਜਿੰਨੇ ਵੀ ਸਾਡੇ ਫਰੈਂਡਸ ਔਰ ਸਾਰਾ ਸਰਕਲ ਹੈ, ਨਾਲ ਆ ਗਏ ਆ ਜੀ।
ਹਾਂਜੀ, ਸਭ ਤੋਂ ਪਹਿਲਾਂ ਸਾਡੇ ਸਾਰੇ ਹੀ ਭਰਾਵਾਂ ਵੱਲੋਂ, ਜਿਹੜਾ ਸਾਡੇ ਸਤਿਕਾਰਯੋਗ ਪ੍ਰੈਸ ਦੇ ਜਿੰਨੇ ਵੀਰ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ। ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਸ਼ਹਿਰ ਦੇ ਅ, ਜਿਹੜੇ ਭਰਾ ਸਾਡੇ ਸੰਘਰਸ਼ ਚੋਂ ਨਿਕਲੇ ਹੋਏ, ਕੋਈ ਵੀ ਕਿਸੇ ਪਾਰਟੀ ਦਾ, ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਇੱਥੇ ਭਰਾ ਬੈਠੇ, ਕੋਈ ਸਤਿਕਾਰਯੋਗ ਹੈ, ਸਾਰੇ ਹੀ ਭਰਾ ਜਿਹੜੇ ਸੰਘਰਸ਼ ਚੋਂ ਨਿਕਲੇ ਹੋਏ, ਇਹਨਾਂ ਨੇ ਅੱਜ ਸ਼ਹਿਰ ਤੇ ਇਲਾਕੇ ਦਾ ਦਰਦ ਦੇਖਦੇ ਹੋਏ ਇੱਕ ਸਾਂਝਾ ਮੋਰਚਾ ਬਣਾਇਆ ਕਿ ਜਿੱਥੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਆਉਂਦੀ ਜਾਂ ਕੋਈ ਕੋਈ ਕਹਿ ਲਓ ਵੀ ਮੁੱਦਾ ਉੱਠਦਾ ਜਾਂ ਕਿਸੇ ਚੀਜ਼ ਦੀ ਕੋਈ ਜ਼ਰੂਰਤ ਹੈ, ਉੱਥੇ ਅਸੀਂ ਭਰਾ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੇ ਇਲਾਕੇ ਦੇ ਮੁੱਦੇ ਦੇ ਵਿੱਚ ਖੜਨ ਦੀ। ਤੇ ਪਹਿਲਾਂ ਮੈਂ ਇੰਟਰੋਡਕਸ਼ਨ ਕਰਾ ਦਿੰਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਾਮ ਕੁਮਾਰ ਸ਼ਰਮਾ ਜੀ, ਉਸ ਤੋਂ ਬਾਅਦ ਸ਼੍ਰੀ ਰਾਜਨ ਆਨੰਦ ਜੀ, ਸ਼੍ਰੀ ਤਰਸੇਮ ਲਾਲ ਸਹੋਤਾ ਜੀ, ਸਰਦਾਰ ਜਸਪਾਲ ਸਿੰਘ ਜੀ, ਸ਼੍ਰੀ ਦੀਪਕ ਚੰਦੇਲ ਜੀ, ਦੀਪਕ ਨੰਦਾ ਜੀ, ਸਾਡੇ ਸਤਿਕਾਰਯੋਗ ਗੁਰਦੀਪ ਬਾਵਾ ਜੀ, ਸਾਡੇ ਸਤਿਕਾਰਯੋਗ ਰਣਜੀਤ ਲੱਕੀ ਜੀ, ਰਮਨ ਸ਼ਰਮਾ ਜੀ, ਦਵਿੰਦਰ ਗਾਂਧੀ ਜੀ, ਨਿਸ਼ਾਂਤ ਗੁਪਤਾ ਜੀ, ਸ਼੍ਰੀ ਕੁਲਦੀਪ ਚੰਦ ਜੀ, ਸ਼੍ਰੀ ਅੰਕੁਸ਼ ਜੀ, ਸ਼੍ਰੀ ਭੂਸ਼ਣ ਭੱਲਾ ਜੀ ਤੇ ਸ਼੍ਰੀ ਕੁਲਦੀਪ ਚੰਦ ਜੀ, ਇਹ ਸ਼੍ਰੀ ਵਿਸ਼ਨੂੰ ਜੀ। ਤੇ ਇਹ ਸਾਰੇ ਭਰਾ, ਇਸ ਤੋਂ ਇਲਾਵਾ ਤਿੰਨ ਸਾਡੇ ਭਰਾ ਹੋਰ ਆ ਨਹੀਂ ਸਕੇ, ਜਿਨ੍ਹਾਂ ਦੇ ਵਿੱਚ ਰਣਵੀਰ ਰੰਧਾਵਾ ਜੀ, ਜਿਹੜੇ ਬਹੁਤ ਸੰਘਰਸ਼ ਆ, ਪੀਐਸਯੂ ਦੀ ਨੁਮਾਇੰਦਗੀ ਕਰਦੇ ਆ। ਇੱਥੇ ਸਾਡੇ ਭਰਾ ਅਲੱਗ-ਅਲੱਗ ਅਕਾਲੀ ਦਲ ਦੇ, ਆਮ ਆਦਮੀ ਪਾਰਟੀ ਦੇ, ਕਾਂਗਰਸ ਪਾਰਟੀ ਦੇ, ਬੀਜੇਪੀ ਦੇ, ਬੀਐਸਪੀ ਦੇ ਭਰਾ, ਜਿੰਨੀਆਂ ਵੀ ਪਾਰਟੀਆਂ ਸਾਡੀਆਂ ਸਤਿਕਾਰਯੋਗ ਆ, ਸਾਰੇ ਦੇ ਮੈਂਬਰ ਰਣਦੀ ਰਣਵੀਰ ਰੰਧਾਵਾ ਜੀ, ਵੀਰ ਸਿੰਘ ਬੜਵਾ ਜੀ ਤੇ ਬਾਲਕਿਸ਼ਨ ਬਿੱਟੂ ਜੀ, ਇਹ ਵੀ ਅੱਜ ਗੈਰ ਹਾਜ਼ਰ ਹੈ, ਪਰ ਭਰਾ ਸਾਡੇ ਸਤਿਕਾਰਯੋਗ, ਕਿਸੇ ਤੋਂ ਜੇ ਕੋਈ ਕਨਫਰਮੇਸ਼ਨ ਲੈਣੀ ਤਾਂ ਇਹਨਾਂ ਭਰਾਵਾਂ ਨੂੰ ਫੋਨ ਕਰਕੇ ਪਾ ਸਕਦੇ। ਜਿਹੜੀ ਸਾਡਾ ਮੁੱਦਾ ਹੈ ਉਹਦੇ ਤੇ ਇਹ ਵੀ ਸਾਡੇ ਭਰਾ ਸਾਡੇ ਨਾਲ ਖੜੇ ਆ। ਇਹਨਾਂ ਨੂੰ ਕਿਤੇ ਕੰਮ ਜਾਣਾ ਪੈ ਗਿਆ, ਪਰ ਬਾਲਕਿਸ਼ਨ ਬਿੱਟੂ ਜੀ ਦੇ ਸਤਿਕਾਰਯੋਗ ਪਿਤਾ ਜੀ ਬਿਮਾਰ ਹੈ ਤੇ ਦੂਜੇ ਦੋ ਭਰਾ ਵੀਰ ਸਿੰਘ ਬੜਵਾ ਜੀ ਤੇ ਉਹ ਕ- ਰਣਵੀਰ ਰੰਧਾਵਾ ਜੀ ਕਿਤੇ ਹੋਰ ਕੰਮ ਤੇ ਗਏ, ਉਹਨਾਂ ਨੇ ਆਣਾ ਸੀ ਸਵੇਰੇ, ਪ੍ਰੋਗਰਾਮ ਮਿਸ ਹੋਇਆ ਹੈ ਸਾਡਾ ਅੱਜ ਦਾ ਜਿਹੜਾ ਸਾਡਾ। ਮੈਂ ਬਹੁਤਾ ਲੰਬਾ ਸਮਾਂ ਨਹੀਂ ਲੈਣਾ ਕਿ ਅੱਜ ਅਸੀਂ ਸਾਰੇ ਭਰਾਵਾਂ ਨੇ ਇੱਕੀ ਮੈਂਬਰੀ ਕਮੇਟੀ ਬਣਾਈ ਹੈ, ਇਲਾਕਾ ਬਚਾਓ ਸੰਘਰਸ਼ ਮੋਰਚਾ ਬਣਾਇਆ। ਠੀਕ ਹੈ ਜੀ, ਇਲਾਕਾ ਬਣਾ ਬਚਾਓ ਸੰਘਰਸ਼ ਮੋਰਚਾ ਸ਼੍ਰੀ ਅਨੰਦਪੁਰ ਸਾਹਿਬ। ਇਹਦੇ ਵਿੱਚ ਅਸੀਂ ਟੋਲ ਜਿਹੜਾ ਅੱਜ ਤੋਂ ਪਹਿਲਾਂ ਮਿਊਨਿਸਪਲ ਕੌਂਸਲ ਨੇ ਨੌਂ ਜੂਨ ਨੂੰ ਮਤਾ ਪਾਸ ਕੀਤਾ ਸੀ, ਜਿਹੜਾ ਟੋਲ ਦੇ ਸਬੰਧ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਮਾਨ ਜੀ ਨੂੰ ਵੀ ਲਿਖ ਚੁੱਕੇ, ਉਹਨਾਂ ਦੀ ਵੀ ਦਫ਼ਤਰ ਤੋਂ ਰਿਪੋਰਟ ਕੌਂਸਲ ਨੂੰ ਆਈ ਹੈ ਕਿ ਤੁਸੀਂ ਇਹਦੇ ਤੇ ਡਿਟੇਲ ਰਿਪੋਰਟ ਬਣਾ ਕੇ ਭੇਜੋ ਕਿ ਲਾਇਆ ਜਾ ਸਕਦਾ ਜਾਂ ਹਟਾਇਆ ਜਾ ਸਕਦਾ। ਤੇ ਮੁੱਖ ਮੰਤਰੀ ਆਫਿਸ ਦੇ ਵਿੱਚੋਂ ਦੁਬਾਰਾ ਲੈਟਰ ਗਈ ਹੈ, ਡਾਇਰੈਕਟਰ ਲੋਕਲ ਬਾਡੀ ਨੂੰ ਵੀ ਭੇਜਿਆ ਹੈ ਤੇ ਕੌ- ਕੌਂਸਲ 'ਚ ਮਤਾ ਪਾਸ ਕੀਤਾ ਗਿਆ ਸੀ ਸਰਬਸੰਮਤੀ ਨਾਲ, ਜਿੱਥੇ ਬੀਜੇਪੀ ਦੇ ਭਰਾ ਵੀ ਸੀ ਤੇ ਕਹ ਲਓ ਵੀ ਅ, ਕਾਂਗਰਸ ਦੇ ਵੀ ਜਿਹੜੇ ਭਰਾ ਸਾਡੀ ਕੌਂਸਲ ਹੈ ਉਹ ਸੀ। ਉਹਨਾਂ ਨੇ ਨੌਂ ਜੂਨ ਨੂੰ ਮਤਾ ਪਾਸ ਕੀਤਾ ਸੀ, ਕਿਉਂਕਿ ਇਲਾਕੇ ਦੇ ਵਿੱਚ ਖਾਸ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਜਾਂ ਰੋਪੜ ਜ਼ਿਲ੍ਹੇ 'ਚ ਜੇ ਆਪਾਂ ਨੰਗਲ ਦਾ ਦੇਖ ਲਿਆ ਜਾਵੇ, ਮਹਿਤਪੁਰ ਤੋਂ, ਅਜੌਲੀ ਮੋੜ ਤੋਂ, ਸਾਡੇ ਉਸ ਤੋਂ ਬਾਅਦ ਕਹਿ ਲਓ ਵੀ ਅ, ਭਟੋਲੀ ਪਿੰਡ ਦੇ ਕੋਲ, ਫਿਰ ਭਾਖੜਾ ਰੋਡ ਤੇ, ਤੇ ਉਸ ਤੋਂ ਬਾਅਦ ਜਿਵੇਂ ਆਪਾਂ ਕ- ਅਲੱਗ-ਅਲੱਗ ਥਾਵਾਂ ਤੇ ਸਹਿਜੋਵਾਲ ਦੇ ਕੋਲ ਇੱਥੇ ਟੋਲ ਪਲਾਜ਼ੇ ਲੱਗਦੇ।
ਜਿਹੜਾ ਐਂਟਰੀ ਟੈਕਸ ਹਿਮਾਚਲ ਸਰਕਾਰ ਵੱਲੋਂ ਲਾਇਆ ਗਿਆ, ਇਹ ਗੈਰ ਕਾਨੂੰਨੀ ਟੈਕਸ ਹੈ, ਕਿਉਂਕਿ ਇਹ ਟੈਕਸ ਹੈ ਕੋਈ ਸਰਕਾਰਾਂ ਇੱਥੇ ਐਂਟਰੀ ਤੇ ਨਹੀਂ ਲਾ ਸਕਦੀਆਂ। ਹਾਂ, National Highway Authority of India ਜਿਹੜੀ ਬਿਲਡ ਆਪਰੇਟ ਸਿਸਟਮ ਦੇ ਅਧੀਨ ਚੱਲਦੀ ਆ, ਉਹ ਸਾਰਾ ਟੈਕਸ ਉੱਥੇ ਲੱਗਦਾ ਹੈ, ਪਰ ਉਹ ਟੈਕਸ ਕਿ ਟੋਲ ਪਲਾਜ਼ੇ ਲੱਗੇ ਹੋਏ ਅਲੱਗ-ਅਲੱਗ ਦੇ, ਜਿਵੇਂ ਮੰਡੀ ਰੋਡ ਤੇ ਵੀ ਲੱਗਾ। ਸਾਡੀ ਹਿਮਾਚਲ ਦੇ ਭਰਾਵਾਂ ਨਾਲ ਕੋਈ ਦੁਸ਼ਮਣੀ ਨਹੀਂ ਹੈ। ਅਸੀਂ ਵੀ ਚਾਹੁੰਦੇ ਪੰਜਾਬ ਰਾਜ ਦੇ ਵਿੱਚ, ਨੰਗਲ ਦੇ ਵਿੱਚ ਤੁਸੀਂ ਆ ਸਕਣ ਬਿਨਾਂ ਟੈਕਸ ਤੋਂ। ਤੇ ਉਹਦੇ ਵਿੱਚ ਪਰ ਹਿਮਾਚਲ ਸਰਕਾਰ ਨੂੰ ਅਸੀਂ ਦੋ ਮਹੀਨੇ ਤੋਂ ਪ੍ਰੋਟੈਸਟ ਕਰਦੇ ਆ ਰਹੇ, ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਹੁਣ ਦੋ ਮਹੀਨੇ ਤੋਂ ਬਾਅਦ ਸਾਡੇ ਸਾਰੇ ਭਰਾਵਾਂ ਨੇ, ਜਿੰਨੇ ਸਤਿਕਾਰਯੋਗ ਭਰਾ ਇੱਥੇ ਬੈਠੇ ਆ, ਮੈਂ ਇੱਕ ਬੇਨਤੀ ਕਰਦਾ ਤੁਹਾਨੂੰ ਕਿ ਇੱਥੇ ਜਿੰਨੇ ਵੀ ਸਤਿਕਾਰਯੋਗ ਸਾਡੇ ਨਾਲ ਦੋਸਤ ਬੈਠੇ, ਕੋਈ ਅਕਾਲੀ ਦਲ ਦੇ ਸਾਡੇ ਪ੍ਰਧਾਨ ਸਾਹਿਬ ਹੈ ਰਣਜੀਤ ਲੱਕੀ ਜੀ, ਬੀਜੇਪੀ ਦੇ ਕੌਂਸਲਰ ਹੈ, ਜਾਂ ਮੈਂ ਇਕੱਲੇ ਇਕੱਲੇ ਦਾ ਨਾਮ, ਨੰਦਾ ਜੀ ਕੌਂਸਲਰ ਹੈ, ਜਾਂ ਰਾਮ ਕੁਮਾਰ ਜੀ ਹੈ, ਜਾਂ ਨੰਨੂ ਜੀ ਹੈ, ਅਲੱਗ-ਅਲੱਗ ਪਾਰਟੀਆਂ ਦੀਆਂ, ਅੰਕੁਸ਼ ਜੀ ਹੈ, ਕੁਲਦੀਪ ਚੰਦ ਜੀ ਹੈ, ਜਿੰਨੇ ਵੀ ਸਾਡੇ ਤਰਸੇਮ ਲਾਲ ਸਹੋਤਾ ਜੀ ਹੈ, ਕੋਈ ਕਾਂਗਰਸ ਦਾ ਭਰਾ ਹੈ, ਕੋਈ ਬੀਜੇਪੀ ਦਾ, ਕੋਈ ਅਕਾਲੀ ਦਲ ਦਾ, ਕੋਈ ਆਮ ਆਦਮੀ ਦਾ। ਇੱਥੇ ਵਿਚਾਰਾਂ ਦੀ ਲੜਾਈ ਜਿਹੜੀ ਸਾਡੀ ਹੈ, ਲੋਕਾਂ ਦੀ ਲੜਾਈ ਨਾਲੋਂ ਵਿਚਾਰਾਂ ਦੀ ਲੜਾਈ ਪਿੱਛੇ ਹੈ, ਕਿਉਂਕਿ ਲੋਕਾਂ ਦੀ ਲੜਾਈ ਜ਼ਰੂਰੀ ਹੈ, ਕਿਉਂਕਿ ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ, ਸਾਡੇ ਆਣਾ ਜਾਣਾ ਸਾਂਝਾ। ਹੁਣ ਨਿਆ ਨੰਗਲ ਵਾਲੇ ਭਰਾ ਹੈ, ਕਰਿਆਨਾ ਖਰੀਦਣ ਜਾਂਦੇ ਇੱਕ ਸੌ ਦਸ ਰੁਪਏ, ਸੱਤਰ ਰੁਪਏ ਲੱਗਦਾ। ਕਿਸੇ ਨੇ ਭਾਖੜਾ ਡੈਮ ਦੇਖਣ ਜਾਣਾ, ਉਹ ਸਾਨੂੰ ਚੁੱਭਦਾ ਹੈ ਕਿਉਂਕਿ ਗੈਰ ਕਾਨੂੰਨੀ ਹੈ। ਤੇ ਅਸੀਂ ਸਾਰਿਆਂ ਨੇ ਫੈਸਲਾ ਲਿਆ ਕਿ ਇਲਾਕਾ ਬਚਾਓ ਸੰਘਰਸ਼ ਮੋਰਚਾ ਬਣਾਇਆ ਗਿਆ ਤੇ ਉਹਦੇ ਦੌਰਾਨ ਐਂਟਰੀ ਟੈਕਸ ਹਟਾਓ ਮੁਹਿੰਮ ਛੇੜੀ ਜਾਊਗੀ, ਤੇ ਜਿਹਦੇ ਸਬੰਧ ਦੇ ਵਿੱਚ ਦਸ ਵਜੇ ਵੀਰਵਾਰ ਨੂੰ, ਜਿਹੜੀ ਆਉਣ ਵਾਲਾ ਵੀਰਵਾਰ ਹੈ, ਅੱਜ ਸੋਮਵਾਰ ਹੈ, ਜਿਹੜਾ ਮਹਿਤਪੁਰ ਟੋਲ ਪਲਾਜ਼ਾ ਜਿੱਥੇ ਕਲਸੇੜੇ ਤੇ ਜਿੱਥੇ ਇਹਨਾਂ ਨੇ ਐਂਟਰੀ ਟੈਕਸ ਹੈ, ਉੱਥੇ ਅਸੀਂ ਪ੍ਰੋਟੈਸਟ ਕਰਾਂਗੇ।
ਕਿੰਨੇ ਵਜੇ ਤੱਕ?
ਦਸ ਵਜੇ ਦਾ ਟਾਈਮ ਰੱਖਿਆ। ਦੇਖੋ, ਦਸ ਪੰਦਰਾਂ ਵੀਹ ਮਿੰਟ ਮੌਸਮ ਕਾਰਨ, ਪ੍ਰੋਟੈਸਟ ਪੱਕਾ ਹੋਏਗਾ। ਮੌਸਮ ਜੇ ਕੋਈ ਖਰਾਬ ਹੈ ਤਾਂ ਘੰਟਾ ਅੱਗੇ ਚਲੇ ਜਾਊਂ। ਇਹ ਨਹੀਂ ਹੈ ਕਿ ਅੱਜ ਮੌਸਮ ਖਰਾਬ ਹੋ ਗਿਆ ਵੀ ਹੁਣ ਪ੍ਰੋਟੈਸਟ ਖਤਮ ਹੈ। ਹਾਂ, ਸਾਰਾ ਦਿਨ ਇਹ ਮੀਂਹ ਪਈ ਜਾਵੇ, ਫੇਰ ਵੀ ਅਸੀਂ ਸਿੰਬੋਲਿਕਲੀ ਭਾਵੇਂ ਵੀਹ ਬੰਦੇ ਹੀ ਆਈਏ, ਇਹ ਸਾਰੇ ਅਸੀਂ ਪ੍ਰੋਟੈਸਟ ਕਰਾਂਗੇ। ਤੇ ਤੁਹਾਡੇ ਰਾਹੀਂ ਇਲਾਕਾ ਵਾਸੀਆਂ ਨੂੰ, ਨੰਗਲ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਕਿ ਜਿਹੜੀ ਐਂਟਰੀ ਟੈਕਸ ਹਟਾਓ ਮੁਹਿੰਮ ਹੈ, ਇਹਦੇ ਵਿੱਚ ਸਾਡਾ ਯੋਗਦਾਨ ਦਿਓ। ਵੀਰਵਾਰ, ਜਿਹੜੀ ਆਉਣ ਵਾਲੀ ਵੀਰਵਾਰ ਹੈ, ਸਵੇਰੇ ਦਸ ਵਜੇ ਮਹਿਤਪੁਰ ਜਿਹੜਾ ਟੋਲ ਪਲਾਜ਼ਾ ਉੱਥੇ ਪਹੁੰਚਿਆ ਜਾਵੇ, ਕਿਉਂਕਿ ਅਸੀਂ ਇਸ ਮੁਹਿੰਮ ਨੂੰ ਰੋਪੜ ਜ਼ਿਲ੍ਹੇ 'ਚ ਲੈ ਕੇ ਜਾਵਾਂਗੇ। ਪਹਿਲਾਂ ਜੇ ਕੋਸ਼ਿਸ਼ ਹੋਈ, ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ, ਪੰਜਾਬ ਦੇ ਹੁਸ਼ਿਆਰਪੁਰ, ਪਠਾਨਕੋਟ, ਜਿਹੜੇ ਹੋਰ ਜ਼ਿਲ੍ਹੇ, ਗੁਰਦਾਸਪੁਰ, ਜਿੱਥੇ ਜਿੱਥੇ ਹਿਮਾਚਲ ਲੱਗਦਾ ਹੈ, ਅਸੀਂ ਉੱਥੇ ਲੈ ਕੇ ਜਾਵਾਂਗੇ, ਲੋਕਾਂ ਨੂੰ ਮੋਟੀਵੇਟ ਕਰਾਂਗੇ ਤੇ ਪੰਜਾਬ ਸਰਕਾਰ ਤੇ ਵੀ ਅਸੀਂ ਉੱਥੇ ਇੱਕ ਮਤਾ ਵੀ ਦਵਾਂਗੇ ਉਸ ਦਿਨ ਜਿੱਦਣ ਆਪਾਂ ਕਰਾਂਗੇ। ਤੇ ਅਸੀਂ ਉੱਥੇ ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ ਕਿ ਜਾਂ ਤਾਂ ਹਿਮਾਚਲ ਸਰਕਾਰ ਹਟਾਵੇ, ਕਾਊਂਟਰ ਪਾਰਟ ਨਾਲ ਗੱਲ ਕੀਤੀ ਜਾਵੇ, ਜੇ ਨਹੀਂ ਹਟਾਉਂਦੇ ਫਿਰ ਪੰਜਾਬ ਸਰਕਾਰ ਲਾਵੇ ਉਹਨਾਂ ਤੇ ਟੈਕਸ, ਕਿਉਂਕਿ ਜਦੋਂ ਆਪਣੇ ਤੇ ਟੈਕਸ ਲੱਗਦਾ ਉਦੋਂ ਹੀ ਪਤਾ ਲੱਗਦਾ ਬੰਦੇ ਨੂੰ ਕਿ ਇਹਦਾ ਮੁੱਲ ਕੀ ਹੈ ਜਾਂ ਕਿੰਨਾ ਕਿੱਦਾਂ ਕਿਰਾਇਆ ਦੇਣਾ ਪੈਂਦਾ ਜਾਂ ਸਾਨੂੰ ਕੀ ਕਰਨਾ ਪੈਂਦਾ। ਤੇ ਮੇਰੀ ਬੇਨਤੀ ਇਹ ਹੈ ਤੁਹਾਡੇ ਰਾਹੀਂ ਕਿ ਸ਼ਹਿਰ ਦੇ ਹਿੱਤਾਂ ਲਈ ਇਲਾਕਾ ਬਚਾਓ ਸੰਘਰਸ਼ ਮੋਰਚਾ ਬਣਾਇਆ ਗਿਆ ਤੇ ਐਂਟਰੀ ਟੈਕਸ ਹਟਾਓ ਜਿਹੜੀ ਮੁਹਿੰਮ ਹੈ, ਜਿਹੜੀ ਅਸੀਂ ਨੌਂ ਜੂਨ ਨੂੰ ਮਿਊਨਿਸਪਲ ਕੌਂਸਲ 'ਚ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਜਿਹੜੀ ਕੌਂਸਲ ਸਾਹਿਬਾਨਾਂ ਨੇ ਭੇਜੀ ਸੀ, ਉਹਦੇ ਤੇ ਹਜੇ ਕਹਿ ਲਓ ਵੀ ਕਾਰਵਾਈਆਂ ਚੱਲ ਰਹੀਆਂ ਸਰਕਾਰ ਦੀਆਂ। ਤੇ ਅਸੀਂ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦੇ, ਵਿਦਿਆਰਥੀ ਜਥੇਬੰਦੀਆਂ ਨੂੰ, ਕਰਮਚਾਰੀ ਜਥੇਬੰਦੀਆਂ ਨੂੰ ਤੇ ਹੋਰ ਸਾਰੀਆਂ ਜਥੇਬੰਦੀਆਂ ਨੂੰ, ਧਾਰਮਿਕ ਤੇ ਸਮਾਜਿਕ ਤੇ ਰਾਜਨੀਤਿਕ ਨੂੰ, ਕਿ ਉਸ ਦਿਨ ਤੁਸੀਂ ਸਾਡਾ ਸਾਥ ਦਿਓ। ਵੀਰਵਾਰ ਨੂੰ ਕਿੰਨੀ ਤਰੀਕ ਹੈ ਜੀ? ਅਠਾਈ ਤਰੀਕ, ਅਠਾਈ ਤਰੀਕ ਵੀਰਵਾਰ ਨੂੰ ਇੱਕ ਘੰਟਾ ਆਪਣੇ ਲਈ ਕੱਢ ਕੇ ਆਓ, ਕਿਉਂਕਿ ਇਹ ਜਿਹੜਾ ਮੁੱਦਾ ਕਿਸੇ ਪਾਰਟੀ ਦਾ ਮੁੱਦਾ ਨਹੀਂ, ਇਹ ਪਹਿਲੀ ਪਹਿਲੀ ਹੋਣਾ ਖਾਸ ਕਰਕੇ ਰੋਪੜ ਜ਼ਿਲ੍ਹੇ ਜਾਂ ਪੰਜਾਬ 'ਚ। ਸਾਡੀ ਵਿਚਾਰਾਂ ਦੀ ਲੜਾਈ ਰੱਜ ਕੇ ਚੱਲਦੀ ਹੈ ਤੇ ਚੱਲਦੀ ਰਹਿਣੀ, ਜਿੱਥੇ ਜਿੱਥੇ ਪਾਰਟੀਆਂ ਦੀ ਲੜਾਈ ਹੈ। ਪਰ ਅਸੀਂ ਸਾਰੇ ਜੰਮੇ ਪਲੇ ਆ ਇਸ ਸ਼ਹਿਰ ਦੇ ਵਿੱਚ, ਅਸੀਂ ਇਕੱਠਿਆਂ ਨੇ ਕਾਲਜ ਸਕੂਲਾਂ ਦੇ ਵਿੱਚ ਹੰਢਾਇਆ ਆਪਣੇ ਆਪ ਨੂੰ, ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਇਹ ਲੜਾਈ ਸਾਡੇ ਸ਼ਹਿਰ ਦੀ ਹੈ, ਪੰਜਾਬ ਦੀ ਹੈ, ਇਲਾਕੇ ਦੀ ਹੈ, ਕਿ ਟੋਲ ਟੈਕਸ ਨੂੰ ਅਸੀਂ ਜਿਹੜਾ ਇਹਨਾਂ ਨੇ ਐਂਟਰੀ ਟੈਕਸ ਲਾਇਆ ਹੋਇਆ, ਕਿਉਂਕਿ ਸੱਤਰ ਰੁਪਏ ਆਮ ਗੱਡੀਆਂ ਦਾ, ਇੱਕ ਸੌ ਦਸ ਰੁਪਏ ਵੱਡੀਆਂ ਗੱਡੀਆਂ ਦਾ, ਇਹ ਬੜਾ ਮੁਸ਼ਕਲ ਹੈ, ਲੋਕਾਂ ਨੂੰ ਬੜੀ ਤੰਗੀ ਹੈ, ਜਿਹੜੇ ਉੱਥੇ ਦੇ ਖੜੇ ਵਿਵਹਾਰ ਮਾੜਾ ਵਿਵਹਾਰ ਕਰਦੇ। ਤੇ ਤੁਹਾਡੇ ਰਾਹੀਂ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਕਿ ਅਠਾਈ ਤਰੀਕ ਨੂੰ ਮਹਿਤਪੁਰ ਜਿਹੜਾ ਟੋਲ ਬੈਰੀਅਰ ਹੈ, ਜਿੱਥੇ ਐਂਟਰੀ ਟੈਕਸ ਹੈ, ਉੱਥੇ ਪਹੁੰਚੋ। ਅਸੀਂ ਪੀਸਫੁਲ ਪ੍ਰੋਟੈਸਟ ਕਰਾਂਗੇ, ਨਹੀਂ ਤਾਂ ਇਹ ਤੋਂ ਬਾਅਦ ਅਗਲੀ ਰਣਨੀਤੀ ਦਿੱਤੀ ਜਾਊਗੀ। ਤੇ ਜਿਹੜਾ ਇਲਾਕਾ ਬਚਾਓ ਸੰਘਰਸ਼ ਮੋਰਚਾ ਬਣਾਇਆ ਗਿਆ ਸ਼੍ਰੀ ਅਨੰਦਪੁਰ ਸਾਹਿਬ, ਇਹ ਕੋਈ ਰਾਜਨੀਤਿਕ ਨਹੀਂ ਹੈ। ਸਾਡੇ ਜਿੰਨੇ ਭਰਾ ਬੈਠੇ ਆ ਸਾਰੇ ਬਰਾਬਰ ਦੇ ਆ। ਕੋਈ ਜਿਹੜਾ ਸੰਘਰਸ਼ ਦੇ ਵਿੱਚ ਲੱਕੀ ਜੀ ਆ, ਚਾਹੇ ਬਾਵਾ ਜੀ ਆ, ਚਾਹੇ ਕੋਈ ਵੀ ਨੰਦਾ ਜੀ, ਮੈਂ ਰਮਨ ਜੀ ਆ, ਗਾਂਧੀ ਜੀ, ਮੈਂ ਕੋਈ ਨਾਮ ਰਿਆਣਾ ਰਹਿ ਸਕਦਾ, ਇਹਨਾਂ ਸਾਰਿਆਂ ਨੇ ਰੱਜ ਕੇ, ਤਰਸੇਮ ਲਾਲ ਸੋਤਾ ਜੀ ਆ, ਰਾਮ ਕੁਮਾਰ ਸ਼ਰਮਾ ਜੀ ਸਭ ਤੋਂ ਸਾਡੇ ਵੱਡੇ ਆ, ਇਹਨਾਂ ਸਾਰਿਆਂ ਨੇ ਸੰਘਰਸ਼ ਕੀਤਾ ਆਪਣੀ ਉਮਰ ਦੇ ਵਿੱਚ, ਕਾਲਜਾਂ ਦੇ ਪੱਧਰ ਤੇ, ਯੂਨੀਵਰਸਿਟੀ ਦੇ ਪੱਧਰ ਤੇ। ਤੇ ਇੱਥੇ ਕੋਈ ਵੱਡਾ ਕੋਈ ਛੋਟਾ ਨਹੀਂ ਹੈ, ਸਾਡਾ ਕੋਈ ਆਪਸ 'ਚ ਕਨਵੀਨਰ ਨਹੀਂ ਹੈ। ਅਸੀਂ ਆਪਣੀ ਪਾਰਟੀ ਲਈ ਕੰਮ ਕਰਨ ਲਈ ਇੱਥੇ ਪੂਰਾ ਫ੍ਰੀ ਹੈ, ਇੰਡੀਪੈਂਡੈਂਟ ਹੈ, ਆਪਣੀ ਪਾਰਟੀ ਲਈ ਜੋ ਮਰਜ਼ੀ ਕੰਮ ਕਰੋ। ਜਿੱਥੇ ਕਿਸੇ ਨੂੰ ਕਿਸੇ ਨਾਲ ਧੱਕਾ ਹੁੰਦਾ ਦਿਖਦਾ, ਉੱਥੇ ਅਸੀਂ ਇਕੱਠੇ ਹੋ ਕੇ ਚੱਲਾਂਗੇ। ਜਿੱਥੇ ਪਾਰਟੀਆਂ ਦੀ ਲੜਾਈ ਹੈ, ਉੱਥੇ ਅਸੀਂ ਆਪਣੀਆਂ ਵਿਚਾਰਾਂ ਦੀ ਲੜਾਈ ਲੜਾਂਗੇ। ਧੰਨਵਾਦ। ਪਰ ਮੈਂ ਪ੍ਰੈਸ ਰਾਹੀਂ ਕਹਿਣਾ, ਬੇਨਤੀ ਕਰਦਾ ਕਿ ਇਹ ਜਿਹੜੀ ਮੁਹਿੰਮ ਹੈ ਰਾਜਨੀਤਿਕ ਮੁਹਿੰਮ ਨਹੀਂ ਹੈ, ਇਹ ਇਲਾਕੇ ਦੀ ਮੁਹਿੰਮ ਹੈ। ਤੁਹਾਨੂੰ ਸਾਰਿਆਂ ਨੂੰ ਵੀ ਤਕਲੀਫ ਹੁੰਦੀ ਹੈ, ਤੁਹਾਡੇ ਨੂੰ ਵੀ ਤਕਲੀਫ ਹੁੰਦੀ, ਪ੍ਰੈਸ ਕਰਕੇ ਕੋਈ ਮਾਫ ਕਰ ਦਿੰਦਾ ਤਾਂ ਸਾਡੇ ਰਿਸ਼ਤੇਦਾਰਾਂ ਨੂੰ ਤੰਗ ਕੀਤਾ ਜਾਂਦਾ। ਅਸੀਂ ਇੱਥੇ ਥੋੜਾ ਜਿਹਾ ਬਰਮਲੇ ਜਾਣਾ ਤਾਂ ਟੈਕਸ ਲਾ ਦਿੱਤਾ ਜਾਂਦਾ। ਸਾਡੇ ਬੀਬੀਐਮਬੀ ਦੇ ਭਰਾ ਡਿਊਟੀ ਜਾਂਦੇ, ਉਹਨਾਂ ਤੇ ਟੋਲ ਪਰਚੀ ਕੱਟੀ ਜਾਂਦੀ ਜਾਂ ਕਿਤੇ ਵੀ ਕੋਈ ਕੱਟੀਆਂ ਜਾਂਦੀਆਂ। ਇਸ ਕਰਕੇ ਤੁਸੀਂ ਸਾਡਾ ਸਾਥ ਦਿਓ, ਇਹ ਕੋਈ ਰਾਜਨੀਤਿਕ ਗੱਲ ਨਹੀਂ ਹੈ, ਕਿਉਂਕਿ ਐਦਾਂ ਇਕੱਠੇ ਹੋਣਾ ਤਾਂ ਮੈਂ ਕਹਿੰਦਾ ਵਿਧਾਨ ਸਭਾ 'ਚ ਵੀ ਨਹੀਂ ਇਕੱਠੇ ਹੁੰਦੇ ਜਿੱਦਾਂ ਸਾਡੇ ਭਰਾ ਅਸੀਂ ਆਪਸ 'ਚ ਇਕੱਠੇ ਹੋ ਕੇ ਬੈਠ ਗਏ। ਇਸ ਕਰਕੇ ਤੁਹਾਡੇ ਰਾਹੀਂ ਬੇਨਤੀ ਕਰਦੇ ਕਿ ਤੁਸੀਂ ਵੀ ਬਾਰ-ਬਾਰ ਸੱਦਾ ਨਹੀਂ ਦੇ ਹੁੰਦਾ ਬਈ ਦਵਾਂਗੇ ਸੱਦਾ, ਇੰਨਾ ਸਾਡੇ ਕੋਲ ਟਾਈਮ ਹੈਗਾ, ਪਰ ਫੇਰ ਵੀ ਕੋਈ ਭਰਾ ਰਹਿ ਜਾਂਦਾ। ਦਸ ਉਦਣ ਅਠਾਈ ਤਰੀਕ ਨੂੰ ਦਸ ਵਜੇ ਮਹਿਰਪੁਰ ਟੋਲ ਪਲਾਜ਼ਾ ਤੇ ਪਹੁੰਚਾ ਜਾਵੇ। ਸਾਡਾ ਤੁਸੀਂ ਵੀ ਹੌਸਲਾ ਵਧਾਓ, ਕਿਉਂਕਿ ਤੁਹਾਡੇ ਰਾਹੀਂ ਜਾਂ ਲੋਕਾਂ 'ਚ ਜਾਣੀ, ਪੰਜਾਬ ਪੱਧਰ ਤੇ ਖਬਰ ਜਾਣੀ ਹੈ ਤਾਂ ਉਹਦਾ ਕੋਈ ਅਸਰ ਹੋਣਾ। ਤੇ ਆਖਰ ਦੇ ਵਿੱਚ ਮੈਂ ਬੇਨਤੀ ਕਰਦਾ ਕਿ ਇਲਾਕਾ ਬਚਾਓ ਸੰਘਰਸ਼ ਮੋਰਚਾ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਹੈ, ਉਹ ਲੋਕਾਂ ਲਈ ਕੰਮ ਕਰੂੰਗਾ, ਲੋਕਾਂ ਦੇ ਮੁੱਦੇ ਚੱਕੂੰਗਾ। ਪਾਰਟੀਆਂ ਲਈ ਅਸੀਂ ਆਪਸ 'ਚ ਇੰਡੀਪੈਂਡੈਂਟ ਹੈ ਤੇ ਜਿਹੜੀ ਮੁਹਿੰਮ ਹੈ ਐਂਟੀ ਟੈਕਸ ਹਟਾਓ ਮੁਹਿੰਮ ਚਲਾਈ ਜਾਊਗੀ, ਉਹਦਾ ਧਰਨਾ ਅਸੀਂ ਟੋਲ ਪਲਾਜ਼ੇ ਬੈਰੀਅਰ ਤੇ ਅਠਾਈ ਤਰੀਕ ਨੂੰ ਦਸ ਵਜੇ ਦਵਾਂਗੇ। ਤੁਹਾਡੇ ਸਹਿਯੋਗ ਦੀ ਲੋੜ ਹੈ, ਨੰਗਲ ਵਾਸੀਆਂ ਦੇ ਸਹਿਯੋਗ ਦੀ ਲੋੜ ਹੈ, ਪੰਜਾਬੀਆਂ ਦੇ ਸਹਿਯੋਗ ਦੀ ਲੋੜ ਹੈ। ਸਾਡਾ ਹਿਮਾਚਲ ਦੇ ਭਰਾਵਾਂ ਨਾਲ ਕੋਈ ਵਿਰੋਧ ਵਿਰਾਜ਼ ਨਹੀਂ ਹੈ। ਆਪਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਆਪਣੀ ਸਰਕਾਰਾਂ ਤੇ ਤੁਸੀਂ ਜ਼ੋਰ ਪਾਓ ਤਾਂ ਜੋ ਅਸੀਂ ਤੁਹਾਡੇ ਨਾਲ ਖੁੱਲੇ ਆ ਕੇ ਮਿਲ ਸਕੀਏ, ਨਾ ਕਿ ਕੋਈ ਪਾਬੰਦੀ ਹੋਵੇ। ਧੰਨਵਾਦ।
ਰਾਜੀ, ਤੁਹਾਨੂੰ ਨਹੀਂ ਲੱਗਦਾ ਇੱਕ ਤਾਂ ਨੂੰ ਤੁਸੀਂ ਸਟੇਟ ਲੈਵਲ ਠੀਕ ਹੈ।
ਜ਼ਿਲ੍ਹਾ ਲੈਵਲ ਤੇ ਜੀ, ਜ਼ਿਲ੍ਹਾ ਕਿਸ ਤਰ੍ਹਾਂ ਜੀ? ਸ਼੍ਰੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਘਨੌਲੀ, ਭਰਤਗੜ੍ਹ, ਇੱਥੇ ਟੈਕਸ ਲੱਗਦਾ ਜੀ। ਇਹਨਾਂ ਬਾਲਕਿਸ਼ਨ ਬਿੱਟੂ ਹੈ, ਇਹਨਾਂ ਨੂੰ ਮੈਂ ਤਾਂ ਹੀ ਜੋੜਿਆ, ਰਣਧੀਰ ਰੰਧਾਵਾ ਆ, ਵੀਰਵੀਰ ਸਿੰਘ ਬੜਵੇ ਆ, ਇਹ ਇਹਨਾਂ ਨੂੰ ਤਾਂ ਜੋੜਿਆ ਕਿ ਇਹ ਉਧਰ ਇਲਾਕੇ 'ਚ ਆਪਣੇ ਅਸਰ ਰਸੂਖ ਰੱਖਦੇ, ਸੰਘਰਸ਼ ਕਰਦੇ ਇਹ ਲੋਕ। ਕੋਈ ਇੱਥੇ ਕਾਗਜ਼ੀ ਬੰਦਾ ਨਹੀਂ ਬੈਠਾ, ਤੁਸੀਂ ਦੇਖ ਸਕਦੇ ਸਾਰੇ ਸੰਘਰਸ਼ ਵਾਲੇ ਆ। ਇਹ ਬ੍ਰਾਹਮਣ ਸਭਾ ਜੀ ਦਾ ਸੰਘਰਸ਼ ਕਰਦੇ, ਖੱਤਰੀ ਸਭਾ ਜੀ ਦਾ ਕਰਦੇ, ਲੱਕੀ ਜੀ ਆਪਣੇ ਸਮਾਜ ਦਾ ਕਰਦੇ, ਜਾਂ ਕੋਈ ਵੀ ਬੰਦਾ, ਕੁਲਦੀਪ ਚੰਦ ਜੀ, ਸਾਰੇ ਤਰਸੇਮ ਲਾਲ ਜੀ, ਨੰਦਾ ਜੀ, ਸਾਰੇ ਸੰਘਰਸ਼ ਕਰਦੇ, ਬਾਬਾ ਜੀ। ਇਸ ਕਰਕੇ ਇਹ ਪਹਿਲਾਂ ਰੋਪੜ ਲੈਵਲ ਤੇ, ਕਿਉਂਕਿ ਜੇ ਆਪਾਂ ਆਪਣੇ ਘਰ 'ਚ ਨਹੀਂ ਤਗੜੇ ਹੋਵਾਂਗੇ, ਪਹਿਲਾਂ ਸ਼ਹਿਰ 'ਚ, ਫਿਰ ਰੋਪੜ ਲੈਵਲ ਤੇ, ਤੇ ਉਹ ਤੋਂ ਬਾਅਦ ਅਸੀਂ ਪਠਾਨਕੋਟ, ਹੁਸ਼ਿਆਰਪੁਰ ਤੇ ਹੋਰ ਸਾਰੇ ਜ਼ਿਲ੍ਹਿਆਂ ਤੋਂ ਮਿਲ ਕੇ, ਕਿਉਂਕਿ ਜਦੋਂ ਅਸੀਂ ਨੌਂ ਜੂਨ ਨੂੰ ਇਹ ਮਤਾ ਪਾਸ ਕੀਤਾ ਸੀ ਤਾਂ ਮਾਨਸੇ ਤੱਕ ਤੋਂ ਫੋਨ ਆਏ, ਫੋਰਨ ਤੱਕ ਤੋਂ ਫੋਨ ਆਏ ਕਿ ਪੰਜਾਬੀ ਭਰਾ ਇਸ ਗੱਲ ਨੂੰ ਉਡੀਕਦੇ ਆ, ਯਾਰ ਇੱਕ ਦੇਸ਼ ਹੈ, ਇੱਕ ਸੰਵਿਧਾਨ ਹੈ, ਇਹ ਕਿਹੜਾ ਟੈਕਸ ਹੈ? ਕਿਹੜੀ ਸਟੇਟ 'ਚ ਹਰਿਆਣੇ ਨੇ ਸਾਨੂੰ ਵੜਨ ਵੇਲੇ ਲਾਇਆ ਹੋਇਆ ਟੈਕਸ, ਜਾਂ ਕਿਸੇ ਸਟੇਟ ਨੇ ਦੱਸੋ, ਯੂਪੀ ਨੇ ਲਾਇਆ ਸਾਨੂੰ ਵੀ ਯੂਪੀ ਚ ਆਉਣ ਲੱਗੇ ਤੁਹਾਡਾ ਸਵਾਗਤ ਹੈ, ਫਿਰ ਇੱਕ ਸੌ ਦਸ ਦੀ ਪਰਚੀ ਕਟਾ ਦਿਓ, ਇਹ ਕਿਹੜਾ ਸਵਾਗਤ ਹੈ ਯਾਰ?
ਰਾਜੀ, ਵੀਰਵਾਰ ਤੋਂ ਬਾਅਦ ਅੱਗੇ ਵੀ ਕੁਝ ਤੁਸੀਂ ਕਰ ਸਕਦੇ ਟਕਰਾਅ ਵਗੈਰਾ ਜਾਂ ਸਟ੍ਰਾਈਕ ਹੋਈ ਹੈ?
ਹਾਂਜੀ ਹਾਂਜੀ, ਵੀਰਵਾਰ ਤੋਂ ਸ਼ਾਇਦ ਵੀਰਵਾਰ ਨੂੰ ਜੇ ਲੋਕਾਂ ਦਾ ਰਿਸਪੌਂਸ ਚੰਗਾ ਮਿਲਿਆ ਤਾਂ ਵੱਡਾ ਐਕਸ਼ਨ ਹੋਊਗਾ ਵੀਰਵਾਰ ਨੂੰ।
ਉਸ ਤੋਂ ਬਾਅਦ ਵੀ ਫਿਰ
ਉਸ ਤੋਂ ਬਾਅਦ ਵੀ ਤੁਹਾਨੂੰ ਕਿਹਾ ਫਿਰ ਰੋਪੜ ਦੇ ਇਹਨਾਂ ਦੇ ਸਾਰੇ ਭਰਾਵਾਂ ਨਾਲ ਮਿਲ ਕੇ ਆਉਣ ਵਾਲੇ ਪੰਦਰਾਂ ਤੋਂ ਲੈ ਕੇ ਵੀਹ ਪੱਚੀ ਦਿਨ ਤੱਕ ਕਿ ਮੀਟਿੰਗ ਰੱਖਾਂਗੇ ਸਾਰਿਆਂ ਦੀ ਕਰਕੇ, ਉਸ ਮੀਟਿੰਗ 'ਚ ਫੈਸਲਾ ਲਵਾਂਗੇ ਕਿ ਅਸੀਂ ਰੋਪੜ ਜ਼ਿਲ੍ਹੇ ਦਾ ਕਿਤੇ ਘਨੌਲੀਓ ਲਾਣਾ ਹੋਵੇ, ਇਹੀ ਜਿਹਾ ਕੰਮ ਕਰਨਾ ਹੋਵੇ, ਜਾਂ ਕੀਰਤਪੁਰ ਸਾਹਿਬ ਜਾਂ ਆਨੰਦਪੁਰ ਸਾਹਿਬ, ਉੱਥੇ ਦੇ ਲੋਕਾਂ ਨੂੰ ਜਿੱਥੋਂ ਸਾਨੂੰ ਵੱਧ ਰਿਸਪੌਂਸ ਮਿਲੂਗਾ ਫਿਰ ਅਸੀਂ ਉੱਥੇ ਕਰਾਂਗੇ।
ਪੰਮਾ ਜੀ, ਕੋਰਟ 'ਚ ਵੀ
ਨਹੀਂ ਦੇਖੋ, ਕੋਰਟ 'ਚ ਹਿਮਾਚਲ 'ਚ ਪਾਇਆ ਹੋਇਆ ਇੱਕ ਸਾਡੇ ਭਰਾ ਨੇ, ਜਦੋਂ ਕੋਰਟ ਦੇ ਵਿੱਚ ਮਾਮਲਾ ਹੈ, ਪੰਜਾਬ ਆਨਰੇਬਲ ਹਰਿਆਣਾ ਹਾਈ ਕੋਰਟ 'ਚ ਜੇ ਅਸੀਂ ਇਹ ਮਾਮਲਾ ਪਾਈਏ ਤਾਂ ਉਹਦੇ ਅਧਿਕਾਰ ਖੇਤਰ 'ਚ ਨਹੀਂ ਹੈ, ਕਿਉਂਕਿ ਲਾਇਆ ਵਾ ਤਾਂ ਹਿਮਾਚਲ ਨੇ ਟੈਕਸ ਹੈ। ਜੇ ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਹੁੰਦਾ। ਹਾਂਜੀ,
ਤੁਹਾਨੂੰ ਲੱਗਦਾ ਨਹੀਂ ਦੌਰਾਨ ਇੱਕ ਘੰਟੇ ਦੌਰਾਨ?
ਨਹੀਂ ਉਹ ਸਾਰਾ ਫੈਸਲਾ ਕਰਾਂਗੇ, ਪਰ ਸਖਤ ਐਕਸ਼ਨ ਹੋਊਗਾ।
ਤੁਹਾਨੂੰ ਲੱਗਦਾ ਨਹੀਂ ਕਾਨੂੰਨੀ ਲੜਾਈ ਵੱਧ ਲੜਨ ਦੀ ਲੋੜ ਹੈ ਇਹਦੇ ਵਿੱਚ?
ਇੱਕ ਸੜਕ ਹਾਦਸੇ ਰੋਕਣੇ ਦਾ ਬਣਾਈ ਦੀ ਕਮੇਟੀ, ਸੜਕ ਹਾਦਸੇ ਰੋਕਣ ਵਾਸਤੇ ਤੁਸੀਂ ਇੱਕ ਕਮੇਟੀ ਕਹਿੰਦੇ ਬਣਾ,
ਹਾਂਜੀ, ਕਮੇਟੀ ਆਹੀ ਕੰਮ ਕਰੂੰਗੀ ਜੀ, ਸੜਕ ਹਾਦਸਿਆਂ ਲਈ ਵੀ
ਉਹ ਵੀ ਨਾਲ ਹੀ ਇਹ ਵੀ।
ਸੰਘਰਸ਼ ਕਮੇਟੀ ਕਰੂ ਸਾਰਾ ਕੁਝ।
ਸਾਰਾ ਕਰੂੰਗੀ, ਸੜਕਾਂ ਲਈ ਵੀ ਕਰੂੰਗੀ। ਨਾਲੇ ਇੱਕ ਹੋਰ ਬੇਨਤੀ ਕਰਦਾ, ਇਹ ਸਾਡੀ ਲੜਾਈ ਇਸ ਟਾਈਮ ਜਦੋਂ ਅਸੀਂ ਕਾਂਗਰਸੀ ਹੁੰਦੇ ਤਾਂ ਸਾਡੀ ਲੜਾਈ ਸਰਕਾਰ ਖਿਲਾਫ ਹੈ, ਇਹ ਜਿਹੜੀ ਲੜਾਈ ਹੈ ਸਾਡੀ ਸ਼ਹਿਰ ਦੀ ਲੜਾਈ ਹੈ, ਇਲਾਕੇ ਦੀ ਹੈ। ਜੇ ਅਸੀਂ ਇੱਕ ਦੂਜੇ ਨਾਲ ਬਹਿਸਣ ਲੱਗ ਗਏ, ਕਿਉਂਕਿ ਹਰ ਇੱਕ ਬੰਦਾ ਹੀ ਚਾਹੁੰਦਾ ਹੁੰਦਾ ਕਿ ਅਸੀਂ ਆਮ ਆਦਮੀ ਨੂੰ, ਕਾਂਗਰਸ ਨੂੰ ਜਾਂ ਬੀਜੇਪੀ ਨੂੰ, ਅਕਾਲੀ ਦਲ ਨੂੰ ਗਾਲਾਂ ਕੱਢੀਏ, ਫਿਰ ਇਹਦੇ ਨਾਲ ਸਾਡੀ ਆਪਸੀ ਫੁੱਟ ਜ਼ਾਹਰ ਹੋਊਗੀ। ਇੱਥੇ ਕੋਈ ਪਾਰਟੀਬਾਜ਼ੀ ਨਹੀਂ ਹੈ, ਸਾਰੇ ਸਾਂਝੇ ਆ, ਕਿਉਂਕਿ ਲੜਾਈ ਇਲਾਕੇ ਦੀ ਹੈ।
ਪੰਜਾਬ ਸਰਕਾਰ ਨਾਲ ਨਹੀਂ, ਹਿਮਾਚਲ ਸਰਕਾਰ ਨਾਲ ਲੜਾਈ।
ਹਜੇ ਹਿਮਾਚਲ ਨਾਲ ਹੈ, ਜਦ ਪੰਜਾਬ ਨਾਲ ਪਾਉਂਗੀ ਉਹਨਾਂ ਨੂੰ ਪਹਿਲਾਂ ਰਿਪਰੈਜ਼ੈਂਟੇਸ਼ਨ ਦਵਾਂਗੇ ਵੀ ਵਿਧਾਨ ਸਭਾ 'ਚ ਚੱਕੋ ਗੱਲ, ਨਹੀਂ ਲੱਗਦਾ ਤਾਂ ਇਹਨਾਂ ਤੇ ਵੀ ਲਾ ਦਿਓ, ਬਰਾਬਰ ਦਾ ਲਾ ਸਕਦੇ ਅਸੀਂ ਟੈਕਸ।
ਤੁਹਾਨੂੰ ਨਹੀਂ ਲੱਗਦਾ ਕਾਨੂੰਨੀ ਲੜਾਈ ਜ਼ਿਆਦਾ ਲੜਨ ਦੀ ਲੋੜ ਹੈ ਇਹਦੇ ਵਿੱਚ?
ਕਾਨੂੰਨੀ ਵੀ ਲੜਾਂਗੇ ਜੀ, ਪਰ ਸਰਕਾਰਾਂ ਹਮੇਸ਼ਾ ਕਾਨੂੰਨ ਨਾਲੋਂ ਜ਼ਿਆਦਾ ਕਾਨੂੰਨੀ ਲੜਾਈਆਂ ਜਿਹੜੀਆਂ ਇਨਸਾਫ ਜ਼ਰੂਰ ਮਿਲਦਾ, ਪਰ ਲਿੰਗਰ ਔਨ ਹੋ ਜਾਂਦਾ ਕਈ ਵਾਰ। ਸਾਰੀ ਇੱਕ ਸਟੇਟ ਦੇ ਵਿੱਚ ਦਸ ਬੰਦਿਆਂ ਨੂੰ ਪਾਰਟੀ ਬਣਾਉਣਾ, ਸੰਮਨਾਂ ਦੀ ਕੰਪਲਾਈਂਸ ਨਹੀਂ ਹੁੰਦੀ ਸੌਖੀ, ਕਿਉਂਕਿ ਮੈਂ ਖੁਦ ਵਕੀਲ ਹਾਂ, ਪਰ ਉਹਦੇ ਨਾਲ ਕਾਨੂੰਨੀ, ਪਰ ਕਾਨੂੰਨੀ ਨਾਲੋਂ ਜ਼ਿਆਦਾ ਲੜਾਈ ਇਹ ਹੈ ਕਿ ਲੋਕਾਂ ਦੀ ਮੁਹਿੰਮ ਬਣ ਜਾਂਦੀ। ਜੇ ਕਿਸਾਨ ਐਜੀਟੇਸ਼ਨ ਹੋਈ ਸੀ ਤਾਂ ਜੇ ਕਾਨੂੰਨੀ ਲੜਾਈ ਲੜਦੇ ਤਾਂ ਸ਼ਾਇਦ ਬਿੱਲ ਨਾ ਵਾਪਸ ਹੁੰਦੇ। ਜਦੋਂ ਲੋਕਾਂ ਦਾ ਹਜੂਮ ਬਣਿਆ, ਲੋਕਾਂ ਦਾ ਇੱਕ ਕਹਿ ਲਓ ਵੀ ਇਕੱਠ ਹੋਇਆ, ਤਾਂ ਸਰਕਾਰਾਂ ਝੁਕ ਜਾਂਦੀਆਂ।
ਜਿਹੜਾ ਪ੍ਰੋਟੈਸਟ ਕਰੋਗੇ ਪੰਜਾਬ 'ਚ ਕਰੋਗੇ ਕਿ ਤੁਸੀਂ ਹਿਮਾਚਲ 'ਚ ਹਿਮਾਚਲ 'ਚ ਕਰੋਗੇ?
ਨਹੀਂ, ਪੰਜਾਬ 'ਚ ਉਹਦੇ ਬੈਨ ਬੈਰੀਅਰ ਤੇ ਕਰਾਂਗੇ। ਹਿਮਾਚਲ ਨੇ ਸਾਡਾ ਕੀ, ਅਸੀਂ ਤਾਂ ਪ੍ਰੋਟੈਸਟ ਆਪਣੇ ਸ਼ਹਿਰ ਗੱਲ ਨਹੀਂ ਸਮਝਦੇ।
ਲੜਾਈ ਤਾਂ ਹਿਮਾਚਲ ਨਾਲ ਹੈ ਨਾ ਤੁਹਾਡੀ,
ਅਸੀਂ ਕੋਈ ਵੀ ਇਹੋ ਜਿਹਾ ਗੈਰ ਕਾਨੂੰਨੀ ਕੰਮ ਨਹੀਂ ਕਰਨਾ ਕਿ ਸਰਕਾਰਾਂ ਨੂੰ ਮੌਕਾ ਮਿਲੇ ਸਾਡੇ ਨਾਲ ਖੈਬੜਨ ਦਾ। ਅਸੀਂ ਸਾਫ਼ ਸੁਥਰੇ ਤੇ ਪੀਸਫੁਲ ਵੇ ਨਾਲ ਕਰਨਾ ਆਪਣੇ ਆਪਣੇ ਏਰੀਏ 'ਚ।
ਪੰਜਾਬ 'ਚ।
ਕਈ ਵਾਰ ਉਹ ਵੀ ਪ੍ਰੋਟੈਸਟ ਕਰਦੇ ਸਾਡੇ ਪੰਜਾਬ ਦੇ ਖਿਲਾਫ, ਜਾਂ ਕੋਈ ਵੀ ਹਰਿਆਣੇ ਵਾਲੇ ਕਰ ਲੈਂਦੇ ਕਈ ਵਾਰ, ਤਾਂ ਆਪਣੀ ਸਟੇਟ 'ਚ ਬੈਠ ਕੇ ਕਰਦੇ, ਇੱਥੇ ਥੋੜ੍ਹੀਆਂ ਕਰਦੇ ਆ ਕੇ ਜੀ। ਉਹ ਤਾਂ ਸਾਡਾ ਸਿੰਬੋਲਿਕ ਪ੍ਰੋਟੈਸਟ ਹੈ। ਹਾਂਜੀ,
ਵਕੀਲ ਸਾਹਿਬ, ਇਹਨਾਂ ਨੇ ਕੋਈ ਹੁਣ ਤਾਂ ਲਾਇਆ ਨਹੀਂ ਟੈਕਸ, ਇਹ ਟੈਕਸ ਤਾਂ ਬੜੇ ਪੁਰਾਣਾ ਲੱਗਿਆ ਵਾ, ਪਰ ਹੁਣ ਚੇਤਾ ਕਦੇ ਆਇਆ ਜੀ?
ਕਈ ਵਾਰ ਇਹੋ ਜਿਹੀਆਂ ਹੁੰਦੀਆਂ, ਤੁਹਾਡੇ ਅਖਬਾਰਾਂ 'ਚ ਕਈ ਖਬਰਾਂ ਹੁੰਦੀਆਂ ਵੀ ਮੁੱਦਾ ਬਹੁਤ ਨਵਾਂ ਪੁਰਾਣਾ ਹੁੰਦਾ, ਕਈ ਵਾਰ ਨਵਾਂ ਚੱਕਿਆ ਜਾਂਦਾ ਹੁੰਦਾ। ਠੀਕ ਹੈ, ਜਦੋਂ ਜਦੋਂ ਦੁੱਖ ਵੱਧਦਾ ਹੈ, ਇਹ ਨਹੀਂ ਕਿ ਹਰ ਮੁੱਦੇ ਅਸੀਂ ਇੱਕ ਮੈਂ ਬੇਨਤੀ ਕਰਦਾ, ਵੀਹ ਸਾਲ ਹੋ ਗਏ, ਪੱਚੀ ਸਾਲ ਸਾਨੂੰ ਸੰਘਰਸ਼ ਕਰਦੇ ਨੂੰ ਸਾਰਿਆਂ ਨੂੰ, ਕਿ ਅਸੀਂ ਮੁੱਦੇ ਨਹੀਂ ਚੱਕਦੇ, ਕਦੇ ਕੋਈ ਮੁੱਦਾ, ਕਦੇ ਕੋਈ ਮੁੱਦਾ।
ਗੱਲ ਤਾਂ ਟੋਲ ਮੁੱਦੇ ਦੀ ਹੈ ਭਾਜੀ, ਬਾਕੀ ਮੁੱਦਿਆਂ ਦੀ ਗੱਲ ਕਰਦੇ।
ਜ
ਟੋਲ ਮੁੱਦੇ ਦੇ
ਟੋਲ ਕਿਹੜਾ ਹੁਣ ਤਾਜ਼ਾ ਲੱਗਿਆ ਜਿਹੜਾ ਆਪਾਂ ਹੁਣ ਕਮੇਟੀ ਬਣਾਈ, ਪਹਿਲਾਂ ਕਦੇ ਨਹੀਂ ਬਣੀ? ਕਿਆ ਚੱਕਰ ਹੈ? ਇਲੈਕਸ਼ਨ ਨੇੜੇ ਆ ਕੇ ਤਾਂ ਤਾਂ ਨਹੀਂ ਕੰਮ ਚੱਲ ਰਿਹਾ?
ਇਲੈਕਸ਼ਨ 'ਚ ਸਾਡੇ 'ਚੋਂ ਕਿਹਨੇ ਐਮਐਲਏ ਖੜਨਾ ਜਿਹੜੀ ਨੇੜੇ ਆ ਗਏ?
ਹੋ ਸਕਦਾ ਤੁਹਾਡਾ ਜਾਂ ਨਵਾਂ ਸੰਘਰਸ਼ ਆ ਤੁਹਾਡਾ।
ਨਹੀਂ ਨਹੀਂ, ਸਾਡੇ 'ਚੋਂ ਕੋਈ ਇਹੋ ਜਿਹਾ ਸਾਡੇ 'ਚੋਂ ਕੋਈ ਇਹੋ ਜਿਹਾ ਨਹੀਂ ਜਿਹੜੇ ਸੰਘਰਸ਼ ਹੈ। ਸਗੋਂ ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਕੁਐਸਚਨ ਪੁੱਟ ਕਰਨ ਨਾਲੋਂ ਸਾਡਾ ਸਾਥ ਦਿਓ। ਤੁਹਾਡੇ ਤੇ ਨਹੀਂ ਲੱਗਦਾ ਕਿਉਂਕਿ ਪ੍ਰੈਸ ਲਿਖਿਆ ਹੁੰਦਾ।
ਆਪ ਤਾਂ ਅਖਬਾਰ 'ਚ ਖਬਰ ਲਾ ਕੇ ਦਵਾਂਗੇ, ਹੁਣ ਅਸੀਂ ਧਰਨਾ ਥੋੜੀ ਲਾਣਾ।
ਮੇਰੀ ਗੱਲ ਸੁਣੋ, ਤੁਹਾਡਾ ਵੀ ਹੱਕ ਹੈ, ਇੱਕ ਥਾਂ ਜਿੱਥੇ ਤੁਸੀਂ ਪੱਤਰਕਾਰ ਆ ਉੱਥੇ ਤੁਸੀਂ ਸ਼ਹਿਰ ਵਾਸੀ ਵੀ ਆ।
ਨਹੀਂ ਵੀ ਸ਼ਹਿਰ ਵਾਸੀਓ, ਜਿਹੜਾ ਸਾਡਾ ਕੰਮ ਹੈ ਵਕੀਲ ਸਾਹਿਬ, ਤੁਸੀਂ ਸੰਘਰਸ਼ ਕਰੋਗੇ, ਅਸੀਂ ਖਬਰਾਂ ਲਾ ਕੇ ਦਵਾਂਗੇ, ਗੱਲ ਤਾਂ ਦੇ ਸਕਦੇ।
ਹਾਂ ਹਾਂ ਹਾਂ, ਜਿਹੜੇ ਮੁੱਦੇ ਜਿਹੜੇ ਮੁੱਦੇ ਜਦੋਂ ਦੇਰ ਆਏ ਦਰੁਸਤ ਆਏ, ਠੀਕ ਹੈ ਨਾ ਜੀ। ਅੱਜ ਸਾਨੂੰ ਸ਼ਾਬਾਸ਼ੀ ਦਿਓ, ਨਾ ਕਿ ਸਾਨੂੰ ਇੱਕ ਤਰ੍ਹਾਂ ਦਾ ਤੁਸੀਂ ਡਿਮੋਰਲਾਈਜ਼ ਕਰੋ। ਤੁਸੀਂ ਸ਼ਾਬਾਸ਼ੀ ਦਿਓ ਵੀ ਤੁਸੀਂ ਬਹੁਤ ਚੰਗਾ ਕੰਮ ਕਰਨ ਲੱਗੇ, ਤੁਹਾਡੇ ਤੋਂ ਇਹ ਆਸ ਰੱਖਦੇ ਹਾਂ।
ਨਹੀਂ, ਸ਼ਾਬਾਸ਼ ਨਾ ਫਿਰ ਝੂਠੀ ਸ਼ਾਬਾਸ਼ ਲੈ ਕੇ ਤੁਸੀਂ ਕਿਹੜਾ ਹੋਗੇ ਫਿਰ?
ਤੇ ਝੂਠੀ ਕਾਹਦੀ, ਝੂਠੀ ਕਾਹਦੀ
ਵੀ ਜੇ ਤੁਸੀਂ ਇਹ ਗੱਲ ਤਾਂ ਆਪਣੀ ਇੱਕ ਸਿੱਧੀ ਗੱਲ ਹੈ, ਤੁਸੀਂ ਸ਼ਾਬਾਸ਼ ਕਾਹਨੂੰ ਭਾਲਦੇ? ਤਾਂ ਸ਼ਾਬਾਸ਼ ਤਾਂ ਲੋਕਾਂ ਨੇ ਦੇਣੀ ਹੈ ਨਾ।
ਹੌਸਲਾ ਦਈਦਾ ਹੁੰਦਾ। ਇਹ ਤੁਸੀਂ ਵੀ ਲੋਕਾਂ ਜਾਂ ਤੁਸੀਂ ਰੱਬ ਨਹੀਂ ਆ। ਚਲੋ ਜੀ ਅੱਗੇ ਕਰੋ। ਹਾਂਜੀ,
ਨਹੀਂ, ਇੱਥੇ ਰੱਬ ਦਾ ਹੋਰ ਕਿਹੜਾ ਬੈਠਾ ਜਿਹੜਾ ਰੱਬ ਨਹੀਂ ਹੈ ਇੱਥੇ?
ਕੋਈ ਨਹੀਂ, ਹਾਂ
ਵਕੀਲ ਸਾਹਿਬ ਬੋਲੋ, ਰੱਬ
ਮੈਂ ਇੱਕ ਮਿੰਟ ਇਹਦਾ ਜਵਾਬ ਦਵਾਂ ਗੱਲ।
ਹਾਂ, ਦੋ ਦੋ
ਪੰਮਾ ਜੀ, ਇੱਕ ਇੱਕ ਗੱਲ ਹੈ, ਇੱਕ ਮਿੰਟ ਲਈ ਮੈਂ ਇੱਕ ਇੱਕ ਮਿੰਟ ਲਈ
ਨਹੀਂ ਨਹੀਂ ਨਹੀਂ, ਪਹਿਲਾਂ ਇੱਕ ਮਿੰਟ, ਰੱਬ ਵਾਲੀ ਗੱਲ ਤਾਂ ਲੈ ਲਈਏ।
ਆ
ਤੁਹਾਡੀ ਇਸ ਗੱਲ ਤੇ ਮੈਂ ਜਵਾਬ ਦਿੰਦਾ। ਤੁਸੀਂ ਕਹਿ ਰਹੇ ਹੋ ਕਿ ਅੱਗੇ ਵੋਟਾਂ ਹੈ ਪਿੱਛੇ, ਤਾਂ ਤੁਸੀਂ ਮੁੱਦਾ ਚੱਕ ਰਹੇ ਹੋ। ਇੱਥੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬੈਠੇ, ਇਕੱਲੇ ਪੰਮਾ ਜੀ ਨਹੀਂ ਬੈਠੇ ਵੀ ਜੇ ਕਾਂਗਰਸ ਤੋਂ ਬੈਠੇ, ਹਰ ਪਾਰਟੀ ਦਾ ਨੁਮਾਇੰਦਾ, ਹਰ ਉਹ ਸਮਾਜਿਕ ਆਗੂ ਬੈਠਾ ਜਿਹੜਾ ਜਿਹੜਾ ਸ਼ਹਿਰ ਦਾ ਦਰਦ ਰੱਖਦਾ।
ਹਰ ਧਾਰਮਿਕ।
ਔਰ ਅੱਜ ਜੇ ਸਾਰੇ ਸ਼ਹਿਰ ਦੇ ਜਿਹੜੇ ਜੁਝਾਰੂ ਅੱਗੇ ਆਗੂ ਹੈ, ਉਹ ਅੱਜ ਇੱਕ ਮੰਚ ਤੇ ਇਕੱਠੇ ਹੁੰਦੇ ਜੀ, ਸਾਰਾ ਪ੍ਰਸ਼ਾਸਨ ਲਾ ਲਾਂਗੇ, ਜਿੱਥੇ ਵੀ ਸਾਨੂੰ ਜੋ ਕਰਨਾ ਪਊਗਾ। ਇਹ ਸਾਰੇ ਜੁਝਾਰੂ ਟੀਮ ਹੈ, ਇਕੱਲਾ ਤਾਂ ਇੱਕ ਨਹੀਂ ਮਾਣ ਹੁੰਦਾ ਇੱਥੇ ਤਾਂ ਇੱਕ।
ਆਪਣੇ ਆਪ 'ਚ ਧੁਰੰਧਰ ਹੈ।
ਨਾਲੇ
ਔਰ ਇਸ ਤੋਂ ਇਲਾਵਾ ਸ਼ਹਿਰ ਦੀ ਜਿਹੜੀ ਵੀ ਕੋਈ ਲੜਾਈ ਹੋਊਗੀ, ਸ਼ਹਿਰ ਦੇ ਮੁੱਦੇ ਤੇ ਸੰਘਰਸ਼ ਕਮੇਟੀ ਹਮੇਸ਼ਾ ਅੱਗੇ ਲੜੇਗੀ, ਚਾਹੇ ਸ਼ਹਿਰ ਦਾ ਮੁੱਦਾ ਹੋਵੇ, ਚਾਹੇ ਸਮਾਜ ਦਾ ਮੁੱਦਾ ਹੋਵੇ। ਇਹ ਸਾਡੇ ਅਸੀਂ ਇੱਥੇ ਦੇ ਜੰਮਪਲ ਹੈ, ਇੱਥੇ ਜੰਮੇ ਆ, ਇੱਥੇ ਪਲੇ ਆ, ਇੱਥੇ ਪੜ੍ਹੇ ਆ। ਅਸੀਂ ਉਹ ਲੋਕ ਹੈ ਜਿਨ੍ਹਾਂ ਨੂੰ ਇਸ ਇੱਥੇ ਦੀ ਮਿੱਟੀ ਦਾ ਦਰਦ ਹੈ। ਅਸੀਂ ਉਹ ਲੋਕ ਹੈ ਜਿਹੜੇ ਜਿਨ੍ਹਾਂ ਨੇ ਬਚਪਨ ਤੋਂ ਲੈ ਕੇ ਕਾਲਜ ਤੱਕ ਸਾਰਿਆਂ ਦੀਆਂ ਸਾਂਝੀਆਂ ਸਾਂਝਾਂ ਇਕੱਠੀਆਂ ਹੈਗੀਆਂ। ਤੇ ਮੈਂ ਪੰਮਾ ਜੀ ਨੂੰ ਵੀ ਵਧਾਈ ਦਿੰਦਾ ਤੇ ਸਾਰੇ ਸਾਥੀਆਂ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਮੋਰਚੇ ਦੀ ਸ਼ੁਰੂਆਤ ਕੀਤੀ, ਸਾਰੇ ਵਧਾਈ ਦੇ ਪਾਤਰ ਹੈ।
ਹਾਂ,
ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਵੀ ਲੀਡਰ ਸਾਨੂੰ ਅੱਜ ਤੱਕ ਵਰਤਦੇ ਰਹੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਇਸ ਮੰਚ ਦੇ ਉੱਤੋਂ, ਅੱਜ ਸੰਘਰਸ਼ ਕਮੇਟੀ ਜਾਗ ਚੁੱਕੀ ਹੈ, ਨੰਗਲ ਸ਼ਹਿਰ ਦੇ ਲੋਕ ਜਾਗ ਚੁੱਕੇ ਨੇ। ਅਸੀਂ ਆਪਣੇ ਜਿਹੜੇ ਹੈ ਨਿਰਣੇ, ਆਪਣੇ ਫੈਸਲੇ, ਆਪਣਾ ਜਿਹੜਾ ਹੈ ਸੰਘਰਸ਼ ਦੇ ਰਾਹੀਂ ਆਪਾਂ ਪੂਰੇ ਕਰਾਂਗੇ। ਧੰਨਵਾਦ ਜੀ।
ਪੰਮਾ ਜੀ, ਇੱਕ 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 ਗੱਲ ਕਰਨੀ, ਇੱਕ ਗੱਲ।
ਇਹਦੇ 'ਚ ਇੱਕ ਗੱਲ ਹੋਰ ਮੈਂ, ਹਾਂ ਕਰੋ।
ਤੁਸੀਂ ਸਾਰੇ ਸਤਿਕਾਰਯੋਗ ਆਏ ਹੋ ਪੱਤਰਕਾਰ, ਤੁਹਾਡਾ ਪਹਿਲਾਂ ਬਹੁਤ ਬਹੁਤ ਸ਼ੁਕਰੀਆ। ਆਪ ਸਾਡੇ ਵੀਰ ਹੈ ਪੰਮਾ ਜੀ ਬਰਾਰੀ ਜੀ, ਇਹਨਾਂ ਨੇ ਹੁਣੇ ਕੁਐਸਚਨ ਕੀਤਾ। ਪੰਮਾ ਜੀ, ਇਹ ਜਿਹੜੀ ਗੱਲ ਕੀਤੀ ਹੈ ਪੰਮਾ ਜੀ ਨੇ ਇੱਥੇ ਮੰਚ ਦੇ ਉੱਤੇ, ਜਿਹੜੀ ਮੰਚ ਬਣਿਆ ਹੈ, ਇਹ ਖਬਰਾਂ ਤੁਸੀਂ ਲੋਕਾਂ ਨੇ ਪਾਈਆਂ।
ਚਲੋ ਗੱਲ, ਇੱਕ ਮਿੰਟ,
ਇਹ ਇਹ ਮੁੱਦੇ ਆਪਾਂ ਜੈਨੂਇਨ ਮੁੱਦੇ ਆ।
ਇੱਕ ਮਿੰਟ, ਆ ਆ ਆ ਇੱਕ ਮਿੰਟ ਵਿੱਕੀ ਜੀ, ਆ ਹੱਥ ਜੋੜੇ ਜੀ ਤੁਹਾਡੇ ਅੱਗੇ।
ਜਿੱਦਾਂ ਹੁਣੇ ਪੰਮਾ ਜੀ ਨੇ ਦੱਸਿਆ ਵੀ ਆਪਾਂ ਸਾਰੇ ਭਰਾ ਇਕੱਠੇ ਹੋਏ ਆ।
ਅਸੀਂ ਕਹਿੰਦੇ ਬਈ ਸਾਡਾ ਸਾਥ ਦਿਓ, ਸਾਡੇ ਘਰ ਦਾ ਮੁੱਦਾ ਨਹੀਂ ਹੈ, ਲੋਕਾਂ ਦਾ ਮੁੱਦਾ ਹੈ। ਪਹਿਲਾਂ ਹੀ ਮੈਂ ਤੁਹਾਨੂੰ ਕਿਹਾ ਸੀ ਕਿ ਪ੍ਰੈਸ ਵਾਲੇ ਭਰਾ ਵੀ ਕਿਸੇ ਦੇ ਮਾਂ ਹੈ, ਕਿਸੇ ਦੇ ਭਰਾ ਹੈ, ਕਿਸੇ ਦੇ ਭੈਣ ਹੈ, ਕਿਸੇ ਦੇ ਘਰ ਵਾਲੇ ਹੈ।
ਬਿਲਕੁਲ।
ਠੀਕ ਹੈ, ਤੁਹਾਡੀਆਂ ਗੱਡੀਆਂ ਦੇ ਸਟਿੱਕਰ ਲੱਗੇ ਹੁੰਦੇ, ਕਈ ਵਾਰ ਤੁਹਾਨੂੰ ਕੋਈ ਪੁੱਛਦਾ ਨਹੀਂ, ਤੁਹਾਡੇ ਮਾਵਾਂ ਭੈਣਾਂ ਨੂੰ, ਭਰਾਵਾਂ ਨੂੰ ਪੁੱਛਦੇ ਆ।
ਵਕੀਲ ਸਾਹਿਬ, ਏਦਾਂ ਸਾਡੀ ਹੋ ਰਿਹਾ ਕਿ ਸਾਨੂੰ ਕੋਈ ਪੁੱਛਦਾ ਨਹੀਂ ਯਾਰ, ਤੁਸੀਂ ਸਾਨੂੰ ਪੁੱਛਦੇ ਤਾਂ ਹੀ ਬੁਲਾਇਆ ਤੁਹਾਨੂੰ ਇੱਥੇ ਤੁਸੀਂ।
ਉਹ ਉੱਥੇ ਟੈਕਸ ਨਹੀਂ ਪੁੱਛਦਾ ਕੋਈ,
Tax tax
ਇਹ ਤਾਂ ਰੀਡ ਕਰੀ ਜਾਂਦੇ ਆ,
ਹੁਣ ਤਾਂ ਸਟicker ਚੱਲਦਾ।
ਟੈਕਸ ਨਹੀਂ ਪੁੱਛਦਾ।
ਪੁੱਛਦਾ।
ਅੱਛਾ ਚਲੋ, ਹਾਂ ਹਾਂਜੀ ਦੱਸੋ।
tax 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 in the sense tax.
ਹਾਂਜੀ, ਟੈਕਸ ਨਹੀਂ ਕੋਈ ਤੁਹਾਨੂੰ ਪੁੱਛਦਾ। ਇਸ ਕਰਕੇ ਸਾਡੀ ਬੇਨਤੀ ਹੈ, ਅਸੀਂ ਤੁਹਾਡੇ ਕੋਲ ਹੱਥ ਜੋੜ ਕੇ ਬੇਨਤੀ ਕਰਦੇ, ਤੁਸੀਂ ਵੀ ਇਸ ਇਲਾਕੇ ਦੇ ਵਾਸੀ ਆ, ਜੰਮਪਲ ਆ, ਸਾਡਾ ਵੀ ਸਾਥ ਦਿਓ, ਤੁਸੀਂ ਉਸ ਸੰਘਰਸ਼ 'ਚ ਸ਼ਾਮਲ ਹੋ। ਠੀਕ ਹੈ ਨਾ? ਪ੍ਰੈਸ ਕਲੱਬਾਂ ਵੱਲੋਂ ਵੀ ਮਤਾ ਪਾਇਆ ਜਾਣਾ ਚਾਹੀਦਾ ਇੱਕ ਕਿ ਭਾਈ ਇਹ ਟੈਕਸ ਹਟਾਉਣਾ ਚਾਹੀਦਾ, ਐਂਟਰੀ ਟੈਕਸ ਸਾਡੇ ਲੋਕਾਂ ਦਾ ਸਾਂਝਾ ਮੁੱਦਾ। ਹਾਂਜੀ, ਹੋਰ ਕੋਈ ਜੀ?
ਹੋ ਗਿਆ ਜੀ, ਹੋ ਗਿਆ।
ਧੰਨਵਾਦ ਜੀ ਤੁਹਾਡਾ।